ਭਾਈ, ਤੁਸੀਂ ਹੁਣੀ ਤਾਂ ਗੱਲ ਕਰਕੇ ਹਟੇ ਆ।
ਨਹੀਂ, ਦੁਬਾਰਾ ਨੰਬਰ ਚੈੱਕ ਕਰੋ।
ਭਾਈ, ਕੱਟਾ ਮਰ ਗਿਆ ਸੀ ਯਾਰ ਸਾਡਾ।
ਭਾਈ, ਸਿੱਧੂ ਭਾਈ ਨਹੀਂ ਬੋਲਦੇ?
ਕੀ ਆ ਗਿਆ ਸੀਗਾ ਜੀ?
ਸੂਰ।
ਕਿਹੜਾ ਸੂਰ ਜੀ?
Hello guys, welcome back to my channel. So I hope ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਬਾਬਿਓ ਕਰਨਾ ਕਾਲ ਪ੍ਰੈਂਕ। ਆਪਣੇ ਯਾਰਾਂ ਦੋਸਤਾਂ ਨੂੰ ਕਾਲ ਲਾਉਣੀ ਆ ਤੇ ਉਹਨਾਂ ਦੇ ਐਕਸਪ੍ਰੈਸ਼ਨ ਚੈੱਕ ਕਰਨੇ ਆ। ਬਲੌਗ ਦੇ ਨਾਲ ਬਣੇ ਰਹੋ ਬਾਬਿਓ। ਤੇ ਆਪਾਂ ਸਿਮ ਨਵੀਂ ਲਈ ਆ, ਸਿਮ ਦੇ ਵਿੱਚੋਂ ਆਪਾਂ ਕਾਲਾਂ ਲਾਉਣੀਆਂ ਆਪਣੇ ਯਾਰਾਂ ਦੋਸਤਾਂ ਨੂੰ। ਸੋ ਦੇਖਦੇ ਆ ਕੀ ਬਣਦਾ, ਆਜੋ ਫਿਰ। ਹੋਰ ਕਿਸੇ ਨੂੰ ਲਾਉਂਦੇ ਆ।
ਰੋਨੇ ਲਾ, ਰੋਨੇ।
ਨਹੀਂ, ਰੋਨੇ ਨੂੰ ਨਹੀਂ।
ਕਦੇ ਬਸ ਮਾਰਨ ਨੂੰ।
ਰੁਕ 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 ਰੁਕ। ਮੋਨੂ ਕੋਲ ਤੇਰਾ ਨੰਬਰ ਹੈਗਾ?
ਆਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਬੋਲੀ ਨਾ ਵਿੱਚ। ਹੈਲੋ।
ਹੈਲੋ, ਹਾਂਜੀ।
ਕੌਣ ਭਾਜੀ?
ਮੋਨੂ ਸਾਹਿਬ ਜੀ।
ਐਕਚੁਅਲੀ ਭਾਜੀ, ਹੈਲੋ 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 ਹੈਲੋ, ਭਾਜੀ, ਭਾਜੀ।
ਹਾਂਜੀ ਭਾਈ।
ਸਾਲੇ ਨੂੰ ਪਤਾ ਲੱਗ ਗਿਆ। ਉਹ ਲੋ ਯਾਰ, ਪਹਿਲਾਂ ਮੈਂ ਸਿਮ ਚੈੱਕ ਕਰ ਲਵਾਂ।
ਉਹ ਸਿਮ ਮੇਰੇ ਵਾਲੀ ਚਲਾਉਣੀ ਸੀ।
ਮੇਰਾ ਨੰਬਰ ਸ਼ੋ ਹੋ ਗਿਆ ਉਹਨੂੰ, ਮੇਰੇ ਤੋਂ ਗਲਤੀ ਨਾਲ ਹੋਰ ਤੋਂ ਲੱਗ ਗਿਆ।
ਸਿਮ ਮੇਰੇ ਵਾਲੀ ਚਲਾਉਣੀ ਸੀ।
ਪਤਾ ਲੱਗ ਗਿਆ ਉਹਨੂੰ ਯਾਰ। ਉਹ ਦੇਖਿਆ, ਮੇਰਾ ਨੰਬਰ ਸ਼ੋ ਹੁੰਦਾ ਉਧਰ। ਹੈਲੋ।
ਹਾਂਜੀ।
ਭਾਜੀ, ਸਿੱਧੂ ਭਾਜੀ ਬੋਲਦੇ?
ਨਹੀਂ ਨਹੀਂ ਭਾਜੀ।
ਭਾਜੀ, ਕੱਟਾ ਮਰ ਗਿਆ ਸੀ ਯਾਰ ਸਾਡਾ।
ਭਾਈ, ਸਿੱਧੂ ਭਾਈ ਨਹੀਂ ਬੋਲਦੇ?
ਭਾਈ ਯਾਰ, ਕੱਟਾ ਮਰ ਗਿਆ ਸਾਡਾ।
ਭਾਈ, ਕਿਹਨੂੰ ਫੋਨ ਲਾਇਆ ਜੀ?
ਭਾਈ, ਸਿੱਧੂ ਭਾਈ ਡਾਕਟਰ ਨੂੰ।
ਨਹੀਂ ਨਹੀਂ ਭਾਜੀ।
ਤੁਸੀਂ ਡਾਕਟਰ ਨਹੀਂ ਭਾਜੀ? ਕੱਟਤਾ ਸਾਲੇ ਨੇ। ਬਿਜਲੀ ਵਾਲਾ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਭਾਈ, ਕਦੋਂ ਕੁ ਤੱਕ ਆਉਣਾ ਤੁਸੀਂ?
ਕੌਣ ਬੋਲਦਾ?
ਭਾਈ, ਮੱਝ ਬਹੁਤ ਬਿਮਾਰ ਹੋਈ ਆ, ਮਾੜਾ ਜਿਹਾ ਆ ਜਾਓ ਜਲਦੀ।
ਭਾਈ, ਰੋਂਗ ਨੰਬਰ ਲੱਗਾ ਤੁਹਾਡਾ।
ਭਾਈ, ਤੁਸੀਂ ਹੁਣੀ ਤਾਂ ਗੱਲ ਕਰਕੇ ਹਟੇ ਆ।
ਨਹੀਂ, ਦੁਬਾਰਾ ਨੰਬਰ ਚੈੱਕ ਕਰੋ।
ਇੱਕ ਮਿੰਟ, ਤੁਸੀਂ ਭਿੱਖੋਵਾਲ ਤੋਂ ਬੋਲਦੇ?
ਨਹੀਂ ਭਾਜੀ, ਆਦਮਪੁਰ ਤੋਂ ਬੋਲਦੇ।
ਭਾਜੀ ਆ ਜਾਓ, ਮੱਝ ਗੋਹਾ ਬਹੁਤ ਪਤਲਾ ਕਰੀ ਜਾਂਦੀ ਆ।
ਠੀਕ ਹੈ ਜੀ, ਨੰਬਰ ਚੈੱਕ ਕਰਕੇ ਲਾ ਲਓ ਆਪਣਾ।
ਤੁਸੀਂ ਕੱਟਤਾ ਤਾਲੇ ਨੇ।
ਠੀਕ ਹੈ।
ਮੋਨੂ ਦਾ ਭਰਾ
ਇਹ ਲਾਇਆ।
ਦੁਕਾਨਦਾਰੀ ਕਰਦਾ ਨਾ ਇਹ।
ਇਹਨੇ ਚੱਕਣਾ ਹੀ ਨਹੀਂ।
ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਆਪਣੇ ਭਾਜੀ ਕਰਿਆਨਾ ਸਟੋਰ ਤੋਂ ਬੋਲਦੇ?
ਹਾਂਜੀ ਹਾਂਜੀ।
ਭਾਜੀ, ਆਫਰ ਸੀਗੀ ਤੁਹਾਡੇ ਲਈ।
ਹਾਂਜੀ।
ਆਫਰ ਸੀਗੀ ਤੁਹਾਡੇ ਲਈ ਇੱਕ।
ਹਾਂਜੀ।
ਇੱਕ ਤੁਸੀਂ ਜੇ 10 ਕੁ ਪੇਟੀਆਂ ਚੱਕਦੇ ਆ ਤਾਂ ਤੁਹਾਨੂੰ ਵਿੱਚ ਫਰਿੱਜ ਮਿਲ ਜੂਗੀ।
ਕਿਹੜੀਆਂ ਭਾਜੀ?
ਫਰਿੱਜ ਮਿਲ ਜੂਗੀ ਭਾਜੀ ਕੋਕਾ ਕੋਲਾ ਵੱਲੋਂ ਤੁਹਾਨੂੰ।
ਪੇਟੀਆਂ ਕਿਹੜੀਆਂ ਚੱਕਣੀਆਂ ਆਪਾਂ, ਕਿੰਨੇ ਕਿੰਨੇ ਵਾਲੀਆਂ?
ਭਾਜੀ, ਵੱਡੀ ਬੋਤਲ ਜਿੱਦਾਂ ਕੋਕ ਦੀ ਨਹੀਂ ਹੁੰਦੀ।
ਉਹਦੀਆਂ 10 ਪੇਟੀਆਂ?
ਹਾਂਜੀ।
ਜੇ ਆਪਾਂ ਮਤਲਬ ਫਰਿੱਜ ਕਿੰਨੇ ਦਿਨ ਚ ਆ ਜੂਗੀ ਫੇਰ?
ਹੈਲੋ, ਆਵਾਜ਼ ਆ ਰਹੀ ਭਾਜੀ?
ਹੈਲੋ। ਹਾਂਜੀ ਹਾਂਜੀ, ਮੈਂ ਕਿਹਾ ਫੇਰ ਭਾਜੀ ਕਿੰਨੇ ਕੁ ਦਿਨ ਚ ਆ ਜੂਗੀ ਫਰਿੱਜ? 10 ਪੇਟੀਆਂ ਸਟਾ ਕੇ ਕਰਨਾ ਵੀ ਕੀ ਆ ਭਾਜੀ?
ਭਾਜੀ, ਫਰਿੱਜ ਵਧੀਆ ਮਿਲੂਗੀ ਕੁਆਲਿਟੀ ਦੀ।
ਕੋਈ ਨਹੀਂ ਭਾਜੀ, ਮੈਂ ਜਿਵੇਂ ਕਰਨਾ ਹੋਊਗਾ ਨਾ, ਮੈਂ ਇਸ ਨੰਬਰ ਤੇ ਫੋਨ ਕਰਕੇ ਤੁਹਾਨੂੰ ਦੱਸ ਦੂੰਗਾ।
ਓਕੇ, ਇੱਕ ਆਫਰ ਹੋਰ ਸੀਗਾ ਭਾਜੀ ਸਾਡੇ ਕੋਲ।
ਹਾਂਜੀ।
ਜਿੱਦਾਂ ਜਿਹੜੇ ਡਾਈਪਰ ਹੁੰਦੇ ਆ ਨਾ ਬੱਚਿਆਂ ਵਾਲੇ, ਉਹ ਤੁਸੀਂ ਘਰਾਂ 'ਚ ਸੇਲ ਕਰਨੇ ਆ।
ਹਾਂਜੀ। ਅੱਛਾ ਜੀ।
ਹਾਂਜੀ, ਜੇ ਤੁਸੀਂ 10 ਪੇਟੀਆਂ ਸੇਲ ਕਰ ਦਿੰਦੇ ਆ ਨਾ ਭਾਜੀ,
ਹਾਂਜੀ।
ਤੇ ਤੁਹਾਨੂੰ ਇੱਕ ਪੇਟੀ ਪਿੱਛੇ 17 ਰੁਪਈਏ ਬਚਿਆ ਕਰਨੇ।
ਚਾਹੀਦੀ।
ਭੈਣ ਚੋਦ ਨੇ ਬਚਾ ਲਿਆ।
ਠੀਕ ਹੈ।
ਹੈਲੋ।
ਹੈਲੋ।
ਉਹ ਹਰਾਮ ਦੇ, ਕਿੱਥੇ ਰਹਿ ਗਿਆ ਤੂੰ? ਹੈਲੋ।
ਹਾਂਜੀ।
ਕੌਣ ਬੋਲਦੇ ਭਾਜੀ?
ਹੈਲੋ।
ਹਾਂਜੀ ਭਾਜੀ।
ਕੌਣ ਬੋਲਦੇ ਭਾਜੀ?
ਤਰਨਵੀਰ ਬੋਲਦੇ ਜੀ, ਤੁਸੀਂ ਕੌਣ?
ਭਾਜੀ, ਉਹ ਸੂਰ ਆ ਗਏ ਸੀ ਭਾਜੀ ਆਪਣੇ ਇੱਥੇ ਗੋਦਾਮ 'ਚ।
ਕੀ ਆ ਗਿਆ ਸੀਗਾ ਜੀ?
ਸੂਰ।
ਕਿਹੜਾ ਸੂਰ ਜੀ?
ਸੂਰ।
ਕਿੱਥੇ ਫੋਨ ਲਾਇਆ ਤੁਸੀਂ?
ਭਾਜੀ, ਮੈਂ ਰਾਮੂ ਭਈਏ ਨੂੰ ਲਾਇਆ ਸੀ।
ਨਹੀਂ ਭਾਜੀ, ਗਲਤ ਨੰਬਰ ਲੱਗਾ।
ਤੁਸੀਂ ਕੀ ਨਾਮ ਤੁਹਾਡਾ?
ਤਰਨਵੀਰ ਸਿੰਘ।
ਭਾਜੀ, ਤੁਸੀਂ ਰਾਤੀ ਸੂਰਨੀ ਸਵਾਈ ਆ?
ਉਹ ਮੈਂ ਕਿਹੜੀ ਗੱਲ ਕਰਦੇ ਯਾਰ ਭਾਜੀ, ਤੁਸੀਂ ਕਿਸੇ ਹੋਰ ਨੂੰ ਫੋਨ ਲਾ ਲਿਆ। ਇੱਕ ਵਾਰੀ ਨੰਬਰ ਚੈੱਕ ਕਰੋ, ਫਿਰ ਫੋਨ ਕਰਿਓ ਦੁਬਾਰਾ, ਚੰਗਾ।
ਭਾਈ, ਡਾਕਟਰ ਨਹੀਂ ਸੂਰਾਂ ਦੇ ਤੁਸੀਂ?
ਨਹੀਂ।
ਤੁਸੀਂ ਕੀ ਕੰਮ ਕਰਦੇ ਭਾਜੀ?
ਕੁਛ ਨਹੀਂ, ਚੰਗਾ।
ਭਾਜੀ ਯਾਰ, ਸੂਰ ਬਿਮਾਰ ਹੋਏ ਯਾਰ।
ਮੈਂ ਕੀ ਕਰ ਰਿਹਾ? ਮੈਂ ਕਿਹਾ ਡਾਕਟਰ ਆ।
ਆ ਸਕਦੇ ਭਾਜੀ?
ਤੁਸੀਂ ਜਿਸ ਵਿਅਕਤੀ ਨਾਲ ਗੱਲ
ਕਹਿੰਦੀ ਨੇ ਫੋਨ ਕੱਟਤਾ। ਲਵੀ ਦਾ ਵੀ ਆ ਗਿਆ ਵਿੱਚ, ਲਵੀ ਦਾ। ਲਵੀ ਦਾ ਮੈਂ ਦੇਖੀ ਕੀ ਬਣਾਉਣਾ ਅੱਜ।
आपके द्वारा डायल
ਪਹਿਲਾਂ ਚੱਕਣਾ ਚਾਹੀਦਾ ਸੀ।
ਗਿਆਨੀ ਸਨੈਪ ਬਣਾਈ।
ਕਹਿੰਦਾ ਮੈਂ ਕਿਹਾ ਡਾਕਟਰ।
द्वारा डायल।
ਹੈ, ਕਹਿੰਦਾ ਮੈਂ ਕਿਹੜਾ ਡਾਕਟਰ ਆ।